ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਇਸ ਵੀਡੀਓ ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਹੈ ਕਿ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦਾ ਜੋ ਆਗਾਜ਼ ਹੋਣ ਜਾ ਰਿਹਾ ਪਹਿਲੀ ਅਪ੍ਰੈਲ ਤੋਂ, ਤੇ ਅਠਾਈ ਮਾਰਚ ਦੀ ਲੈਟਰ ਕੱਲ੍ਹ ਦੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਜਿਹਦੇ ਵਿੱਚ bimonthly syllabus ਦੀ ਗੱਲ ਕੀਤੀ ਗਈ ਹੈ। ਇਹਦੇ ਵਿੱਚ ਮਿਸ਼ਨ ਸਮਰੱਥ ਨੂੰ ਧਿਆਨ 'ਚ ਰੱਖਦੇ ਹੋਏ ਅਪ੍ਰੈਲ ਤੇ ਮਈ ਮਹੀਨੇ ਛੇਵੀਂ ਤੋਂ ਅੱਠਵੀਂ ਜਮਾਤਾਂ ਲਈ ਜੋ ਚਲਾਇਆ ਗਿਆ ਮਿਸ਼ਨ ਸਮਰੱਥ, ਇਹਦੇ ਵਿੱਚ ਗਣਿਤ, ਅੰਗਰੇਜ਼ੀ ਤੇ Punjabi ਵਿਸ਼ਿਆਂ ਦਾ ਜੋ ਸਿਲੇਬਸ ਹੈ ਮਿਸ਼ਨ ਸਮਰੱਥ ਦੇ ਅਕੋਰਡਿੰਗ ਬਣਾਇਆ ਗਿਆ ਹੈ, ਤੇ ਬਾਕੀ ਜੋ ਸਬਜੈਕਟ ਨੇ ਉਹਨਾਂ ਦੇ ਸਿਲੇਬਸ 'ਚ ਕੋਈ ਵੀ ਤਬਦੀਲੀ ਨਹੀਂ ਕੀਤੀ ਗਈ। ਸੋ ਇਹ ਜੋ ਲੈਟਰ ਕੱਲ੍ਹ ਦੀ ਜਾਰੀ ਹੋਈ ਹੈ ਤੇ ਸਾਰੇ ਡੀ ਡੀ ਓ ਸਾਹਿਬਾਨ ਨੂੰ ਪਹੁੰਚ ਗਈ ਹੈ ਤੇ ਸਕੂਲਾਂ 'ਚ ਸਰਕੂਲੇਟ ਹੋ ਗਈ। ਤਾਂ ਹੁਣ ਇਹ ਸਿਲੇਬਸ, ਪਹਿਲੇ ਗਣਿਤ ਦੀ ਗੱਲ ਕਰਦੇ ਹਾਂ। ਗਣਿਤ ਦੇ ਵਿੱਚ ਅਪ੍ਰੈਲ ਮਈ ਮਹੀਨਾ ਰੱਖਿਆ ਗਿਆ ਹੈ, ਠੀਕ ਹੈ ਨਾ, ਮਿਸ਼ਨ ਸਮਰੱਥ ਦੇ ਲਈ ਸਾਰੀਆਂ ਕਲਾਸਾਂ ਦਾ। ਇਸੇ ਤਰ੍ਹਾਂ Punjabi ਦੇ ਸਿਲੇਬਸ 'ਚ ਵੀ ਅਪ੍ਰੈਲ ਮਈ ਮਹੀਨਾ ਰੱਖਿਆ ਗਿਆ ਹੈ ਤੇ ਬਾਕੀ ਸਿਲੇਬਸ ਚੇਂਜ ਕੀਤਾ ਗਿਆ ਹੈ, ਠੀਕ ਹੈ ਜੀ। ਤੋ ਇੰਗਲਿਸ਼ ਦਾ ਵੀ ਸਿਲੇਬਸ ਇਸੇ ਤਰ੍ਹਾਂ ਹੀ ਜੋ ਚੇਂਜ ਕੀਤਾ ਗਿਆ ਹੈ। ਸੋ ਛੇਵੀਂ ਤੋਂ ਅੱਠਵੀਂ ਤੱਕ ਦੇ ਇਹ ਸਿਲੇਬਸ 'ਚ ਜੋ ਬਦਲਾਵ ਨੇ ਦੇਖ ਸਕਦੇ ਹੋ। ਇਹ ਇੰਗਲਿਸ਼ ਦਾ ਸਿਲੇਬਸ ਹੈ ਜੀ। ਸੋ ਮਿਸ਼ਨ ਸਮਰੱਥ ਨੂੰ ਧਿਆਨ 'ਚ ਰੱਖਦੇ ਹੋਏ ਇਹ ਬਦਲਾਵ ਕੀਤੇ ਗਏ ਨੇ। ਸੋ ਇਹ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ ਤਾਂ ਕਿ ਸਾਰੇ ਵਿਦਿਆਰਥੀਆਂ ਨੂੰ ਇਹ ਜਾਣਕਾਰੀ ਮਿਲ ਸਕੇ। ਤੋ ਜੇ ਕਿਸੇ ਨੂੰ ਕੋਈ ਦਿੱਕਤ ਹੈ, ਫਿਰ ਵੀ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ। ਪੀ ਡੀ ਐਫ ਜੇ ਕਿਸੇ ਨੂੰ ਚਾਹੀਦੀ ਹੈ ਤੇ ਮੈਨੂੰ ਕੰਟੈਕਟ ਕਰਕੇ WhatsApp 'ਤੇ ਲੈ ਸਕਦੇ ਹੋ। ਧੰਨਵਾਦ। ਸੋ ਮਿਸ਼ਨ ਸਮਰੱਥ ਪਿਛਲੀ ਵਾਰ ਸ਼ੁਰੂ ਹੋਇਆ ਸੀ, ਪਰ ਲੇਟ ਸ਼ੁਰੂ ਹੋਇਆ ਸੀ। ਸੋ ਉਹਦੇ ਵਿੱਚ ਉਹਨਾਂ ਨੇ ਰਿਵਿਊ ਲੈ ਕੇ ਇਹ 'ਚ ਚੇਂਜਸ ਕੀਤੀਆਂ ਨੇ ਤੇ ਇਹ ਮਿਸ਼ਨ ਸਮਰੱਥ ਇਸ ਵਾਰ ਬੜੇ ਜੋਰਾਂ ਸ਼ੋਰਾਂ ਨਾਲ ਹੋਏਗਾ, ਤੇ ਇਹ ਸਾਰੀਆਂ ਚੇਂਜਸ ਇਸ ਲਈ ਕੀਤੀਆਂ ਗਈਆਂ ਨੇ ਕਿ ਮਿਸ਼ਨ ਸਮਰੱਥ ਜੋ ਹੈ ਉਹ ਜੋ ਹੈ ਸੁਚਾਰੂ ਢੰਗ ਨਾਲ ਚੱਲ ਸਕੇ। ਧੰਨਵਾਦ। ਉਮੀਦ ਕਰਦਾ ਇਹ ਵੀਡੀਓ ਤੁਹਾਡੇ ਲਈ ਲਾਹੇਵੰਦ ਰਹੇਗੀ। ਹੋਰ ਵੀਡੀਓ ਲਈ ਚੈਨਲ ਦੇ ਨਾਲ ਬਣੇ ਰਹਿਣਾ। Thank you very much.